ਉੱਤਰੀ ਭਾਰਤ ਦੀਆਂ 16 ਜਥੇਬੰਦੀਆਂ ਦੇ ਲੰਬੇ ਸੰਘਰਸ਼ ਦੌਰਾਨ ਸ਼ਹੀਦ ਹੋਏ ਪ੍ਰੀਤਮ ਸਿੰਘ ਮੰਡੇਰ ਕਲਾਂ ਦੀ ਪਹਿਲੀ ਬਰਸੀ ਤੇ ਪਹੁੰਚੇ ਬਹੁਤ ਹੀ ਸਤਿਕਾਰਯੋਗ ਭੈਣੋ ਤੇ ਭਰਾਵੋ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੱਲ ਸੰਖੇਪ ਦੇ ਵਿੱਚ ਸਾਡੇ ਸਾਹਮਣੇ ਆ ਚੁੱਕੀ ਹੈ ਕਿ ਇਸੇ ਪੰਜਾਬ ਦੀ ਮੌਜੂਦਾ ਸਰਕਾਰ ਨੇ ਲਗਭਗ ਇੱਕ ਸਾਲ ਦਾ ਸਮਾਂ ਬੀਤ ਚੁੱਕਿਆ ਪਹਿਲਾਂ ਇਸ ਤਰ੍ਹਾਂ ਦਾ ਜ਼ਬਰ ਢਾਹ ਕੇ ਕਿ ਸ਼ਾਇਦ ਡੰਡੇ ਦੇ ਨਾਲ, ਜ਼ਬਰ ਦੇ ਨਾਲ ਲੋਕਾਂ ਦੀ ਲਹਿਰ ਨੂੰ ਰੋਕਿਆ ਜਾ ਸਕਦਾ ਹੈ। ਇਸ ਭਰਮ ਨੂੰ ਪਾਲ ਕੇ ਵੀ ਨਵੇਂ ਸੰਗਠਨ ਦੀਆਂ ਉੱਭਰਦੀਆਂ ਟਾਹਣੀਆਂ ਨੂੰ ਕੱਟਿਆ ਜਾ ਸਕਦਾ ਹੈ, ਇਸ ਲਹਿਰ ਨੂੰ ਵਧਣੋਂ ਰੋਕਿਆ ਜਾ ਸਕਦਾ ਹੈ। ਇਹ ਭਰਮ ਪਾਲ ਕੇ ਭਗਵੰਤ ਮਾਨ ਸਿੰਘ ਦੀ ਸਰਕਾਰ ਨੇ ਪ੍ਰੀਤਮ ਸਿੰਘ ਮੰਡੇਰ ਕਲਾਂ ਨੂੰ ਸਾਡੇ ਕੋਲੋਂ ਖੋਹ ਲਿਆ ਸੀ ਜ਼ਬਰ ਕਰਕੇ। ਇਹ ਭਰਮ ਪੰਜਾਬ ਦੀ ਸਰਕਾਰ ਦਾ ਉਹਨਾਂ ਦੇ ਭੋਗ ਸਮਾਗਮ ਤੇ ਹੋਏ ਇਕੱਠ ਨੇ ਤੋੜਿਆ ਕਿ ਕਦੇ ਵੀ ਇਤਿਹਾਸ ਪੜ੍ਹੋ, ਜ਼ਬਰ ਜ਼ੁਲਮ ਲੋਕਾਂ ਦੀ ਆਵਾਜ਼ ਨੂੰ ਦਬਾ ਨਹੀਂ ਸਕਿਆ। ਵਗਦੀਆਂ ਲਹਿਰਾਂ ਦੁੱਗਣੀਆਂ ਤਿੱਗਣੀਆਂ ਹੋ ਕੇ ਨਿਬੜਦੀਆਂ ਨੇ। ਇਸੇ ਮੰਡੇਰਾਂ ਪਿੰਡ ਦੀ ਧਰਤੀ ਤੋਂ ਇਸ ਧਰਤੀ ਨੂੰ ਸੀਸ ਝੁਕਾ ਕੇ ਇਸ ਗੱਲ ਦਾ ਅਹਿਦ ਕੀਤਾ ਸੀ ਕਿ ਅਸੀਂ ਜਿਹੜੀਆਂ ਮੰਗਾਂ ਕਿਸਾਨਾਂ ਮਜ਼ਦੂਰਾਂ ਦੀਆਂ ਲੈ ਕੇ ਚੱਲੇ ਆ, ਇਹ ਸਾਡੀ ਰੋਜੀ ਰੋਟੀ, ਸਾਡੀ ਜ਼ਿੰਦਗੀ ਨਾਲ ਜੁੜੀਆਂ ਮੰਗਾਂ ਨੇ। ਇਹ ਮੰਗਾਂ ਦੀ ਪ੍ਰਾਪਤੀ ਖਾਤਰ ਜੇ ਪ੍ਰੀਤਮ ਸਿੰਘ ਦਾ ਖੂਨ ਲੌਂਗੋਵਾਲ ਦੀ ਧਰਤੀ ਤੇ ਡੁੱਲਿਆ, ਇਸ ਡੁੱਲੇ ਖੂਨ ਦਾ ਕਤਰਾ ਕਤਰਾ ਅੱਜ ਇਸ ਗੱਲ ਨੂੰ, ਕਿਸਾਨਾਂ ਦੀ ਲਹਿਰ ਨੂੰ, ਉਹਨਾਂ ਦੀਆਂ ਮੰਗਾਂ ਨੂੰ ਹੋਰ ਦੂਣਾ ਚੌਣਾ ਹੋ ਕੇ ਪੁੱਟ ਕਰੇਗਾ ਤੇ ਲੜੇਗਾ। ਤੇ ਅਹਿਦ ਕੀਤਾ ਸੀ ਕਿ ਅਸੀਂ ਇਸ ਘੋਲ ਨੂੰ ਕੱਲਾ ਸ਼ਰਧਾਂਜਲੀ ਸਮਾਗਮਾਂ ਤੱਕ ਸੀਮਤ ਨਹੀਂ ਰੱਖਾਂਗੇ। ਅਸੀਂ ਅੱਜ ਇਹ ਪ੍ਰਣ ਕਰਦੇ ਹਾਂ, ਇਸ ਧਰਤੀ ਤੋਂ ਕਿਹਾ ਸੀ ਕਿ ਅਸੀਂ ਇਹਨਾਂ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ, ਅਸੀਂ ਇਹ ਡੁੱਲ੍ਹੇ ਖੂਨ ਦਾ ਬਦਲਾ ਲੈਣ ਲਈ ਦਿਨ ਰਾਤ ਇੱਕ ਕਰ ਦਿਆਂਗੇ ਤੇ ਇਹਨਾਂ ਦੀ ਮੰਗਾਂ ਦੀ ਪ੍ਰਾਪਤੀ ਨੂੰ ਹਰ ਹਾਲਤ ਪ੍ਰਾਪਤ ਕਰਨ ਤੱਕ ਲੜਾਂਗੇ। ਤੇ ਇਸ ਅਹਿਦ ਨੇ ਸਾਡੇ ਸਾਹਮਣੇ ਜੋ ਰਿਜ਼ਲਟ ਦਿੱਤੇ, ਪ੍ਰੀਤਮ ਸਿੰਘ ਦੀ ਸ਼ਹਾਦਤ ਨੇ ਜੋ ਰੰਗ ਲਿਆਂਦਾ, ਉਹਨਾਂ ਦੇ ਡੁੱਲ੍ਹੇ ਖੂਨ ਨੇ ਕਿਸਾਨ ਮੂਵਮੈਂਟ ਦੇ ਅੰਦਰ ਇੱਕ ਨਵੀਂ ਰੂਹ ਫੂਕੀ। ਉਸ ਮੰਡੇਰਾਂ ਦੀ ਧਰਤੀ ਤੋਂ ਇਸ ਸਟੇਜ ਦੇ ਉੱਤੇ ਹੋਏ ਸਮਾਗਮ ਨੇ ਇਸ ਦੇਸ਼ ਦੀ ਖਿੜੀ ਪੁੜੀ ਤਾਕਤ, ਖਿੰਡੇ ਹੋਏ ਸੰਗਠਨਾਂ ਨੂੰ ਇੱਕ ਕਰਨ ਦਾ ਕੰਮ ਕੀਤਾ। ਤੇ ਅੱਜ ਅਸੀਂ ਮਾਣ ਨਾਲ ਇਹ ਗੱਲ ਕਹਿ ਸਕਦੇ ਹਾਂ ਕਿ ਜੇ ਅੱਜ ਦੇਸ਼ ਦੀ ਹਕੂਮਤ, ਜਿਹੜੀ ਨਰਿੰਦਰ ਮੋਦੀ ਦੀ ਸਰਕਾਰ ਆਪਣੇ ਆਪ ਨੂੰ ਇਸ ਮੁਲਕ ਦੇ ਅੰਦਰ ਇੱਕ ਨਾਬਰ ਸਰਕਾਰ ਵਜੋਂ ਪੇਸ਼ ਕਰ ਚੁੱਕੀ ਸੀ, ਆਪਣੇ ਆਪ ਦੇ ਵਿੱਚ ਇਹ ਪੇਸ਼ਕਾਰੀ ਕਰ ਰਹੇ ਸੀ ਕਿ ਇਸ ਦੇਸ਼ ਦੇ ਅੰਦਰ ਬੀਜੇਪੀ ਨੂੰ ਕੋਈ ਟੱਕਰ ਦੇਣ ਵਾਲਾ ਨਹੀਂ ਹੈ। ਕਿਹੜੀਆਂ ਗੱਲਾਂ, ਪ੍ਰਾਪਤ ਮੰਗਾਂ ਕਰਾਉਣ ਦੀਆਂ ਤਾਂ ਦੂਰ ਦੀਆਂ, ਤਾਂ ਇਹ ਗੱਲ ਸਾਬਤ ਕਰ ਦਿੱਤੀ ਹੈ ਪ੍ਰੀਤਮ ਸਿੰਘ ਦੀ ਸ਼ਹਾਦਤ ਨੇ ਕਿ ਜੋ ਇੱਥੇ ਆਗੂ ਕਮਿਟਮੈਂਟ ਕਰਕੇ ਗਏ, ਜੋ ਬੋਲ ਕੇ ਗਏ, ਉਸ ਤੇ ਕੰਮ ਕੀਤਾ। ਕੰਮ ਕਰਨ ਤੋਂ ਬਾਅਦ ਦੇਸ਼ ਦੇ ਅੰਦਰ ਇੱਕ ਵੱਡੀ ਕਿਸਾਨਾਂ ਮਜ਼ਦੂਰਾਂ ਦੀ ਮੂਵਮੈਂਟ ਖੜ੍ਹੀ ਹੋਈ। ਉਸ ਖੜ੍ਹੀ ਹੋਈ ਮੂਵਮੈਂਟ ਦੇ ਰੂਪ ਦੇ ਵਿੱਚ ਬਾਰਡਰਾਂ ਦੇ ਉੱਤੇ ਮੋਰਚੇ ਮੱਲੇ। ਉਹਨਾਂ ਮੋਰਚਿਆਂ ਨੇ ਇਸ ਮੁਲਕ ਦੇ ਅੰਦਰ ਬੀਜੇਪੀ ਦੀ ਸਰਕਾਰ ਦੀਆਂ ਜੜ੍ਹਾਂ ਹਿਲਾਤੀਆਂ, ਜੜ੍ਹਾਂ। ਜਿਹੜੀ ਸਰਕਾਰ ਸਾਡੀਆਂ ਮੰਗਾਂ ਨੂੰ ਦੇਣ ਦੀ ਬਜਾਏ ਸਾਡੇ ਤੇ ਬਾਰਡਰਾਂ ਤੇ ਗੋਲੀਆਂ ਦੀਆਂ ਬੌਛਾਰਾਂ ਕਰ ਰਹੀ ਸੀ, ਜਿਹੜੀ ਸਰਕਾਰ ਸਾਥੋਂ ਸ਼ੁਭਕਰਨ ਵਰਗੇ ਨੌਜਵਾਨਾਂ ਨੂੰ ਖੋਹ ਕੇ ਲੈ ਗਈ ਸੀ, ਜਿਹੜੀ ਸਰਕਾਰ ਸਾਡੇ ਚੋਂ ਬਹੁਤ ਸਾਰੇ ਨੌਜਵਾਨਾਂ ਦੀਆਂ ਅੱਖਾਂ ਨੂੰ ਗਵਾ ਗਈ ਸੀ। ਉਹ ਸਰਕਾਰ ਇਹ ਭਰਮ ਪਾਲ ਬੈਠੀ ਸੀ ਭਗਵੰਤ ਮਾਨ ਦੀ ਸਰਕਾਰ ਵਾਂਗੂ ਕਿ ਸ਼ਾਇਦ ਦੇਸ਼ ਦਾ ਬਹੁਤ ਵੱਡਾ ਹਿੱਸਾ ਸੰਗਠਨਾਂ ਦਾ ਇਹ ਦਿੱਲੀ ਦੇ ਅੰਦੋਲਨ ਤੋਂ ਵਾਂਝਾ ਹੈ, ਸ਼ਾਇਦ ਇਹ ਮੋਰਚੇ ਦੱਬੇ ਜਾ ਸਕਦੇ ਹੈ। ਪਰ ਇਹ ਗੱਲ ਸਾਬਤ ਕਰ ਦਿੱਤੀ ਦਿੱਲੀ ਦੇ ਬਾਰਡਰਾਂ ਤੇ ਲੱਗਿਆ ਮੋਰਚਿਆਂ ਨੂੰ ਹਰਿਆਣੇ ਦਿਆਂ ਦੇ ਕਿ ਇਸ ਦੇਸ਼ ਦੇ ਸੰਗਠਨ ਠੀਕ ਹੈ, ਸਾਰੇ ਸ਼ਾਮਲ ਨਹੀਂ ਹੋਏ ਹੋਣਗੇ, ਪਰ ਕਿਸਾਨ ਮਜ਼ਦੂਰ ਉਸ ਮੋਰਚੇ ਦੇ ਨਾਲ ਜੁੜ ਚੁੱਕੇ ਨੇ। ਇਸ ਦੀ ਮਿਸਾਲ ਦਿੱਤੇ ਸੱਦਿਆਂ ਤੋਂ ਆ ਰਹੀ ਹੈ। ਜਿੰਨੇ ਵੀ ਸੱਦੇ ਉਹਨਾਂ ਮੋਰਚਿਆਂ ਨੇ ਦਿੱਤੇ, ਉਹ ਮੋਰਚਿਆਂ ਦੇ ਸੱਦਿਆਂ ਨੂੰ ਤੁਸੀਂ ਕਬੂਲਿਆ, ਇਨ ਬਿਨ ਲਾਗੂ ਕੀਤਾ। ਤੇ ਇਸ ਘੋਲ ਦਾ ਵਿਸ਼ਲੇਸ਼ਣ ਕਰਕੇ ਦੇਖਿਓ ਕਿ ਇਸ ਘੋਲ ਨੇ ਜਿਹੜਾ ਲੜਿਆ ਜਾ ਰਿਹਾ ਹੈ, ਇਹਦੇ 'ਚ ਮੁੱਖ ਭੂਮਿਕਾ ਘੋਲ ਦੀ ਸ਼ੁਰੂਆਤ ਤੋਂ ਲੈ ਕੇ ਇਸ ਮੰਡੇਰਾਂ ਦੀ ਧਰਤੀ ਤੇ ਹੋਏ ਇਕੱਠ ਦੀ ਬਣਦੀ ਹੈ। ਦੂਜੇ ਪਾਸੇ ਅਸੀਂ ਇੱਕ ਗੱਲ ਕਹਿ ਕੇ ਚੱਲੇ ਸੀ ਕਿ ਅਸੀਂ ਭਾਵੇਂ ਉਮਰ ਦੇ ਵਿੱਚ ਜਥੇਬੰਦੀ ਦੀ ਬਹੁਤ ਛੋਟੀ ਉਮਰ ਹੈ, ਇਸ ਛੋਟੀ ਉਮਰ ਦੇ ਵਿੱਚ 2023 21 ਅਗਸਤ ਨੂੰ ਪ੍ਰੀਤਮ ਸਿੰਘ ਮੰਡੇਰ ਕਲਾਂ ਸ਼ਹਾਦਤ ਪਾਉਂਦਾ ਹੈ ਤੇ 2024 ਦੇ ਵਿੱਚ 21 ਅਗਸਤ ਨੂੰ BKU ਏਕਤਾ azad ਦਾ ਕੌਰ ਸਿੰਘ ਕੋੜੇ ਨਾਲ ਸ਼ਹਾਦਤ ਪਾਉਂਦਾ ਹੈ, ਜਦੋਂ ਇੱਕ ਸਾਲ ਪੂਰਾ ਹੋ ਜਾਂਦਾ ਹੈ। ਮਤਲਬ ਕਹਿਣ ਦਾ, ਛੋਟੀ ਉਮਰ ਦੇ ਵਿੱਚ ਜਥੇਬੰਦੀ ਨੇ ਤੁਹਾਡੇ ਸਹਿਯੋਗ ਦੇ ਨਾਲ, ਬਰਾਬਰ ਬੈਠੀਆਂ ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਲੋਕਾਂ ਦੇ ਅੰਦਰ ਇਹ ਨਿਖੇੜਾ ਕਰ ਦਿੱਤਾ ਕਿ ਲੜਨ ਵਾਲਾ ਧੜਾ ਕਿਹੜਾ ਹੈ ਤੇ ਸਿਰਫ ਪ੍ਰਚਾਰ ਕਰਨ ਵਾਲਾ ਧੜਾ ਕਿਹੜਾ ਹੈ। ਇਹ ਨਿਖੇੜਾ ਤੁਹਾਡੀ ਛੋਟੀ ਉਮਰ ਦੇ ਵਿੱਚ ਖੜੀ ਹੋਈ ਜਥੇਬੰਦੀ ਨੇ ਕਰ ਦਿੱਤਾ। ਪਰ ਸਾਡੇ ਲਈ ਅੱਜ ਦੀ ਬਰਸੀ ਤੋਂ, ਪ੍ਰੀਤਮ ਸਿੰਘ ਦੀ ਬਰਸੀ ਤੋਂ ਕੁਝ ਸਬਕ ਲੈਣ ਦਾ ਸਮਾਂ ਹੈ ਕਿ ਜਿੱਡਾ ਵੱਡਾ ਦੁਸ਼ਮਣ ਹੈ, ਉਹ ਦੁਸ਼ਮਣ ਦੇ ਨਾਲ ਲੜਨ ਲਈ ਹੋਰ ਖਿਣੀਆਂ ਪੁਣੀਆਂ ਤਾਕਤਾਂ ਨੂੰ ਨਾਲ ਲੈਣਾ ਪੈਣਾ ਹੈ। ਅੱਜ ਵੀ ਉਹਨਾਂ ਨੂੰ ਨਾਲ ਜੋੜਨ ਲਈ ਮੋਰਚਿਆਂ ਦੇ ਬੂਹੇ ਖੁੱਲੇ ਨੇ ਕਿ ਆਓ ਵੀਰੋ, ਜੋ ਖੰਡੇ ਦੀ ਧਾਰ ਤੇ ਨੱਚਣਾ ਚਾਹੁੰਦੇ ਹੋ, ਗਰਾਊਂਡ ਵਿਹਲਾ ਪਿਆ, ਪਰ ਅਸੀਂ ਤੁਹਾਡੇ ਨਾਲ ਪ੍ਰੀਤਮ ਸਿੰਘ ਦੀ ਇਸ ਪਹਿਲੀ ਵਰਸੀ ਦੇ ਉੱਤੇ ਜੋ ਪਹਿਲਾ ਅਹਿਦ ਲੈ ਕੇ ਗਏ, ਅੱਜ ਦੂਜਾ ਅਹਿਦ ਇਹ ਹੈ ਕਿ ਉਹ ਲੱਗੇ ਮੋਰਚੇ ਮੰਗਾਂ ਦੀ ਪ੍ਰਾਪਤੀ ਤੱਕ ਵਾਪਸ ਨਹੀਂ ਆਉਣਗੇ, ਅੱਗੇ ਵਧਾਂਗੇ, ਭਾਵੇਂ ਉਹਨਾਂ ਦੇ ਹੱਥ ਕੰਡੇ ਸਾਡੇ ਲੀਡਰਾਂ ਦੇ ਘਰਾਂ ਦੇ ਅੰਦਰ NIA ਦੀਆਂ ਰੇਡਾਂ ਨੂੰ ਭੇਜ ਕੇ ਸਾਡੀ ਜ਼ੁਬਾਨ ਨੂੰ ਬੰਦ ਕਰਨ ਲਈ ਪੈਂਤੜਾ ਹੋਵੇ, ਭਾਵੇਂ ਉਹਨਾਂ ਦਾ ਪੈਂਤੜਾ ਕੋਰਟਾਂ ਦੇ ਰਾਹੀਂ ਕਮੇਟੀਆਂ ਬਣਾ ਕੇ ਇਸ ਨੂੰ ਕਮਜ਼ੋਰ ਕਰਨ ਦਾ ਪੈਂਤੜਾ ਹੋਵੇ। ਨਹੀਂ ਭਰੋਸਾ ਕੀਤਾ ਜਾ ਸਕਦਾ ਕਿਸੇ ਅਦਾਲਤਾਂ ਦੀਆਂ ਕਮੇਟੀਆਂ ਦੇ ਉੱਤੇ, ਕੋਈ ਭਰੋਸਾ ਨਹੀਂ ਵੱਜਦਾ, ਕਿਉਂਕਿ ਅਮਲ ਦੱਸਦਾ ਹੈ, ਇਸ ਮੁਲਕ ਦੇ ਅੰਦਰ ਬਹੁਤ ਸਾਰੀਆਂ ਕਮੇਟੀਆਂ ਪਹਿਲਾਂ ਬਣ ਕੇ ਆਈਆਂ। ਭੁਲੇਖੇ 'ਚ ਨਾ ਆ ਜਿਓ। ਸਰਕਾਰਾਂ ਦੇ ਹਰ ਨੈਰੇਟਿਵ ਨੂੰ ਆਪਣੇ ਮੋਰਚੇ ਨੇ ਕੁੱਟਿਆ, ਭਾਵੇਂ ਉਹਨਾਂ ਨੇ ਪਹਿਲਾਂ ਸ਼ੁਰੂ ਤੋਂ ਆਪਣੇ ਅੰਦੋਲਨ ਨੂੰ ਖਾਲਿਸਤਾਨੀਆਂ ਦਾ ਅੰਦੋਲਨ ਕਿਹਾ, ਉਸ ਤੋਂ ਬਾਅਦ ਕੁਝ ਲੋਕਾਂ ਦਾ ਅੰਦੋਲਨ ਕਿਹਾ, ਉਹ ਨੈਰੇਟਿਵ ਕੁੱਟਿਆ, ਫਿਰ ਇਹ ਨੈਰੇਟਿਵ ਸਿਰਜਿਆ ਕਿ ਕਿਸਾਨ ਸੜਕਾਂ ਬੰਦ ਕਰੀ ਬੈਠੇ ਐ, ਤੇ ਅੱਜ ਉਹ ਨੈਰੇਟਿਵ ਬਣ ਗਿਆ ਕਿ ਕਿਸਾਨਾਂ ਵੱਲੋਂ ਅੱਜ ਵੀ ਸੜਕਾਂ ਖੁੱਲੀਆਂ ਨੇ, ਹਰਿਆਣਾ ਸਰਕਾਰ ਸੜਕਾਂ ਖੋਲੇ, ਅਸੀਂ ਆਪਣੀ ਰਾਜਧਾਨੀ ਦੇ ਵਿੱਚ ਜਾ ਕੇ ਅੰਦੋਲਨ ਕਰਨ ਲਈ ਪਹਿਲੇ ਦਿਨ ਤੋਂ ਕਹਿ ਰਹੇ ਹਾਂ। ਮਤਲਬ ਕਹਿਣ ਦਾ, ਹੁਣ ਇੱਕ ਨਵਾਂ ਪੱਤਾ ਕੋਰਟਾਂ ਵਾਲਾ, ਇਹ 'ਚ ਵੀ ਉਲਝਣਾ ਨਹੀਂ ਹੈ। ਆਪਾਂ ਨੇ ਹੋਰ ਘੋਲ ਨੂੰ ਤਿੱਖਾ ਕਰਨਾ ਹੈ, ਮਜ਼ਬੂਤ ਕਰਨਾ ਹੈ। ਅਹਿਦ ਲੈ ਕੇ ਜਾਓ ਪ੍ਰੀਤਮ ਸਿੰਘ ਦੀ ਬਰਸੀ ਦੇ ਸਮਾਗਮ ਦੇ ਉੱਤੇ ਕਿ ਜੇ ਅਸੀਂ ਆਪਣੇ ਆਉਂਦੇ ਬੱਚਿਆਂ ਲਈ ਆਹ ਜ਼ਮੀਨ ਦੇ ਟੁਕੜੇ ਬਚਾਉਣੇ ਆ, ਜਿਨ੍ਹਾਂ ਵਿੱਚੋਂ ਸਾਡੇ ਬੱਚੇ ਆਪਦੀ ਕਿਰਤ ਕਮਾਈ ਕਰਕੇ ਰੋਟੀ ਖਾ ਸਕਣ, ਤੇ ਜੇ ਉਹਨਾਂ ਲਈ ਪੀਣ ਵਾਲਾ ਪਾਣੀ, ਜਿਹਨੂੰ ਬਾਬੇ ਨਾਨਕ ਨੇ ਕਿਹਾ ਸੀ, ਸਾਡੇ ਗੁਰੂਆਂ ਨੇ ਕਿਹਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਬਚਾਉਣਾ ਹੈ। ਇਹ ਜਿਨ੍ਹਾਂ ਨੂੰ ਤੁਸੀਂ ਪੜ੍ਹਾ ਕੇ, ਡਿਗਰੀਆਂ ਕਰਾ ਕੇ ਬੁਢਾਪੇ ਦੀ ਡੰਗੋਰੀ ਬਣਨ ਦੀ ਆਸ ਲਾਈ ਬੈਠੇ ਹੋ, ਉਹਨਾਂ ਨੂੰ ਨੌਕਰੀਆਂ ਦਾ ਰਾਹ ਬਹਾਲ ਰੱਖਣਾ ਹੈ।
ਤੇ ਸਾਡੇ ਮੁਲਕ ਦੇ ਕੁਦਰਤੀ ਸਰੋਤ, ਪਬਲਿਕ ਸੈਕਟਰ, ਸਭ ਕੁਝ ਬਚਾਉਣਾ ਹੈ, ਤਾਂ ਪ੍ਰੀਤਮ ਸਿੰਘ ਮੰਡੇਰ ਕਲਾਂ ਦੀ ਬਰਸੀ ਦੇ ਉੱਤੇ ਇਹ ਅਹਿਦ ਲੈ ਕੇ ਜਾਓ ਕਿ ਦਿੱਤੇ ਸੱਦਿਆਂ ਨੂੰ, ਅੰਦੋਲਨਾਂ ਦਿਆਂ ਨੂੰ ਦੁੱਗਣੇ ਚੌਗਣੇ ਹੋ ਕੇ ਲਾਗੂ ਕਰਾਂਗੇ। ਕਿ ਪ੍ਰੀਤਮ ਸਿੰਘ ਨੂੰ ਖੋਹ ਕੇ ਤੁਸੀਂ ਲਾ ਲਿਆ ਜ਼ੋਰ, ਪ੍ਰੀਤਮ ਸਿੰਘ ਜਿਹੇ ਪੈਦਾ ਹੋਣਗੇ ਲੱਖਾਂ ਹੋਰ। ਇਸ ਨਾਰੇ ਨੂੰ ਮਕਬੂਲ ਕਰੋ ਤੇ ਜੇ ਤੁਸੀਂ ਸਾਡੀ ਗੱਲ ਮੰਨ ਗਏ, ਅੱਜ ਦੁਸ਼ਮਣ ਦੀ ਹਾਲਤ, ਜਿਹੜਾ ਕੇਂਦਰ 'ਚ ਬੈਠਾ ਹੈ, ਉਹਦੀ ਹਾਲਤ ਫੌੜੀਆਂ ਦੇ ਉੱਤੇ ਹੈ। ਦੁਸ਼ਮਣ ਕਮਜ਼ੋਰ ਹੈ। ਜਦੋਂ ਦੁਸ਼ਮਣ ਕਮਜ਼ੋਰ ਹੋਵੇ ਤਾਂ ਲੜਨ ਵਾਲੇ ਲੋਕੋ, ਤੁਹਾਨੂੰ ਅਪੀਲ ਕਰਦੇ ਆ ਕਿ ਅਹਿਦ ਲੈ ਕੇ ਸੰਘਰਸ਼ਾਂ ਦੇ ਰਾਹ ਪੈ ਜਾਓ। ਵੱਡੀ ਤੋਂ ਵੱਡੀ ਤਾਕਤ ਦੇਖੀ ਜਾ ਸਕਦੀ ਹੈ ਤੇ ਜਿੱਤ ਕੀਤੀ ਜਾ ਸਕਦੀ ਹੈ, ਕਿਉਂਕਿ ਅਸੀਂ ਅੰਦੋਲਨ ਦੀ ਦਾਬ ਕੇਂਦਰ ਦੇ ਉੱਤੇ ਵਧਾਉਣ ਲਈ ਅੱਗੇ ਪੈਰ ਧਰ ਲਿਆ ਉਹ ਬੀਜੇਪੀ ਸਰਕਾਰ ਦੀ ਹਿੱਕ ਦੇ ਉੱਤੇ। ਜੋ ਹਰਿਆਣੇ ਦੇ ਵਿੱਚ ਇਲੈਕਸ਼ਨਾਂ ਨੇੜੇ ਨੇ, ਸਾਡੇ ਨੌਜਵਾਨਾਂ ਨੂੰ ਕਤਲ ਕਰਨ ਵਾਲੀਆਂ ਸਰਕਾਰਾਂ ਨੂੰ ਨਹੀਂ ਹਾਰ ਮੰਨ ਕੇ ਪਿੱਛੇ ਹਟਾਂਗੇ। ਹਰਿਆਣੇ ਦੇ ਪ੍ਰੋਗਰਾਮਾਂ ਦਾ ਐਲਾਨ, 15 ਤਰੀਕ ਦੀ ਵੱਡੀ ਰੈਲੀ ਸਤੰਬਰ ਦੀ, 13, ਹਾਂ, 15 ਤਰੀਕ ਦੀ ਜੀਂਦ ਦੇ ਵਿੱਚ ਵੱਡੀ ਰੈਲੀ ਹੈ। ਜਾਣ ਲਈ ਤਿਆਰ ਹੋਣਾ, ਕਿਉਂਕਿ ਦੂਜੀ ਵੱਡੀ ਰੈਲੀ ਅੰਬਾਲਾ ਦੇ ਵਿੱਚ, ਪੀਪਲੀ ਕੁਰੂਕਸ਼ੇਤਰ, ਸੌਰੀ ਮੈਂ ਗਲਤ ਬੋਲ ਗਿਆ। ਇਹ ਦੋ ਰੈਲੀਆਂ ਦਾ ਐਲਾਨ ਹੋ ਚੁੱਕਿਆ ਹੈ। ਵਕਤ ਪਾ ਦਿਆਂਗੇ ਵਕਤ। ਜਿਹੜੇ ਲੋਕ ਇਹ ਭੁਲੇਖਾ ਪਾਲਦੇ ਸੀ ਕਿ ਦੁਬਾਰਾ ਬੀਜੇਪੀ ਦੀ ਸਰਕਾਰ ਬਣਨ ਦਿਓ, ਉਹ ਬਾਰਡਰਾਂ ਤੋਂ ਦੇਖਾਂਗੇ ਕਿਵੇਂ ਕੁੱਟ ਕੇ ਉਠਾਉਂਦੇ ਆ, ਉਹਨਾਂ ਦਾ ਭੁਲੇਖਾ ਟੁੱਟ ਗਿਆ। ਜਿਹੜੇ ਇਹ ਭੁਲੇਖਾ ਪਾਉਂਦੇ ਸੀ ਵੀ ਚੋਣ ਜਾਬਤਾ ਲਾਗੂ ਹੋ ਗਿਆ, ਹੁਣ ਕੀ ਬਣੂਗਾ, ਉਹ ਭੁਲੇਖਾ ਵੀ ਟੁੱਟ ਗਿਆ। ਹੁਣ ਭੁਲੇਖਾ ਉਹ ਵੀ ਤੋੜ ਦਿਆਂਗੇ ਵੀ ਬੀਜੇਪੀ ਬਹੁਤ ਤਕੜੀ ਹੈ, ਇਹ ਮੰਗਾਂ ਨਹੀਂ ਦਿੰਦੀ ਹੁੰਦੀ ਬੀਜੇਪੀ। ਇਹ ਮੰਗਾਂ ਲੈ ਕੇ ਦਿਖਾਵਾਂਗੇ, ਤੁਹਾਡੇ ਜ਼ੋਰ ਤੇ ਲੈ ਕੇ। ਸੋ ਵੀਰੋ, ਘੋਲ ਚੜ੍ਹਦੀ ਕਲਾ ਦੇ ਵੱਲ ਹੈ। ਅਸੀਂ ਤੁਹਾਡੇ ਭਰੋਸੇ ਦੇ ਸਦਕਾ ਅੱਜ ਦੀ ਇਸ ਬਰਸੀ ਸਮਾਗਮ ਦੇ ਉੱਤੇ ਇਹ ਆਸ ਵੀ ਕਰਦੇ ਹਾਂ ਕਿ ਤੁਸੀਂ ਹੋਰ ਤਕੜੇ ਹੋ ਕੇ ਨਿਕਲੋਗੇ ਤੇ ਨਾਲ ਦੀ ਨਾਲ ਇਸ ਪ੍ਰੀਤਮ ਸਿੰਘ ਜੋ ਸਾਡੇ ਤੋਂ ਸ਼ਹੀਦ ਹੋ ਗਏ ਜਾਂ ਹੋਰ ਸਾਡੇ ਸੰਘਰਸ਼ ਕਰਦੇ ਹੋਏ ਸਾਥੀ ਬਾਰਡਰਾਂ ਦੇ ਉੱਤੇ ਸ਼ਹਾਦਤਾਂ ਪਾ ਗਏ, ਉਹਨਾਂ ਸ਼ਹੀਦਾਂ ਦੇ ਪਰਿਵਾਰਾਂ ਨਾਲ ਜੁੜੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ, ਜਿਵੇਂ ਇਸ ਪਰਿਵਾਰ ਨਾਲ ਸ਼ਹੀਦ ਦੇ ਪਰਿਵਾਰ ਨੂੰ ਨੌਕਰੀ ਦੇਣ ਦੀ ਮੰਗ ਸੀ, ਉਹ ਅਧੂਰੀ ਪਈ ਹੈ ਤੇ ਕੁਝ ਹੋਰ ਛੋਟੀਆਂ ਛੋਟੀਆਂ ਮੰਗਾਂ ਅਧੂਰੀਆਂ ਪਈਆਂ ਨੇ। ਦੂਜੇ ਸ਼ਹੀਦਾਂ ਦੇ ਮਾਮਲੇ ਦੀਆਂ ਮੰਗਾਂ ਅਧੂਰੀਆਂ ਪਈਆਂ ਨੇ। ਅਸੀਂ ਅੱਜ ਦੀ ਸਟੇਜ ਤੋਂ ਪੰਜਾਬ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਆਉਂਦੇ ਦਿਨਾਂ ਦੇ ਅੰਦਰ ਅਸੀਂ ਡੇਟ ਰੱਖ ਕੇ ਜਲਦੀ ਸ਼ਹੀਦਾਂ ਦੇ ਪਰਿਵਾਰਾਂ ਦੀਆਂ ਰਹਿੰਦੀਆਂ ਮੰਗਾਂ ਨੂੰ ਪੂਰੀਆਂ ਕਰਾਉਣ ਖਾਤਰ ਪ੍ਰੋਗਰਾਮ ਉਲੀਕਾਂਗੇ, ਕਿਉਂਕਿ ਅੱਜ ਪ੍ਰੋਗਰਾਮ ਦਾ ਐਲਾਨ ਇਸ ਕਰਕੇ ਨਹੀਂ ਕੀਤਾ ਕਿਉਂਕਿ ਤੁਸੀਂ 29 ਤਰੀਕ ਨੂੰ ਕੌਰ ਸਿੰਘ ਘੋੜੇਨਾਥ ਦੇ ਭੋਗ ਤੇ ਇਕੱਠੇ ਹੋਏ, 31 ਤਰੀਕ ਨੂੰ ਬਾਰਡਰਾਂ ਤੇ ਹੋਏ, 1 ਤਰੀਕ ਨੂੰ ਤੁਸੀਂ ਮੰਡੇਰਾ ਪਿੰਡ ਦੇ ਵਿੱਚ ਇਕੱਠੇ ਹੋਏ। ਮਤਲਬ ਫੇਰ ਵੀ ਤੁਸੀਂ ਥੱਕੇ ਨਹੀਂ, ਅੱਕੇ ਨਹੀਂ, ਜਿੰਨਿਆਂ ਨੂੰ ਕਿਹਾ ਉਦੋਂ ਵੱਧ ਚੜ੍ਹ ਕੇ ਆਏ। ਸੋ ਧੰਨਵਾਦੀ ਹਾਂ ਤੁਹਾਡੇ ਕਿ ਤੁਸੀਂ ਉਦੋਂ ਦੁੱਗਣੇ ਚੌਗਣੇ ਹੋ ਕੇ ਆਏ। ਧੰਨਵਾਦ ਕਰਦੇ ਹਾਂ ਸਾਡੀਆਂ ਭੈਣਾਂ ਦਾ, ਜਿਨ੍ਹਾਂ ਨੇ ਇਸ ਸਟੇਜ ਤੋਂ ਕਹੀਆਂ ਗੱਲਾਂ ਨੂੰ ਭਰਾਵਾਂ ਨੇ ਸਾਰਿਆਂ ਨੇ ਰਲ ਕੇ ਸੁਣਿਆ। ਧੰਨਵਾਦ ਕਰਦੇ ਹਾਂ ਇਸ ਪਿੰਡ ਦੀ ਸਮੁੱਚੇ ਦੀ ਪ੍ਰਬੰਧਕ ਕਮੇਟੀ, ਜਿਸ ਨੇ ਇਸ ਪ੍ਰੋਗਰਾਮ ਦੇ ਪ੍ਰਬੰਧਾਂ ਨੂੰ ਸਿਰੇ ਚੜ੍ਹਾਇਆ, ਪੰਚ, ਸਰਪੰਚ, ਮੌਜੂਦਾ, ਸਾਬਕਾ, ਹੋਰ ਇਲਾਕੇ ਦੀਆਂ ਬਹੁਤ ਸਾਰੀਆਂ ਉੱਘੀਆਂ ਸ਼ਖਸੀਅਤਾਂ ਇਸ ਪੰਡਾਲ ਦੇ ਵਿੱਚ ਮੌਜੂਦ ਨੇ ਤੇ ਉਹਨਾਂ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਨ ਵਾਸਤੇ ਸਹਿਯੋਗ ਕੀਤਾ, ਸਾਰਿਆਂ ਦਾ ਅਸੀਂ ਜਿੱਥੇ ਧੰਨਵਾਦ ਕਰਦੇ ਹਾਂ, ਸਾਡੇ ਪ੍ਰੀਤਮ ਸਿੰਘ ਜੀ ਨੂੰ ਅਸੀਂ ਕਦੇ ਵੀ ਆਪਣੇ ਦਿਲ ਦੇ ਵਿੱਚੋਂ ਭੁਲਾ ਨਹੀਂ ਸਕਾਂਗੇ। ਉਹਨਾਂ ਦੀ ਬਰਸੀ ਤੋਂ ਅਹਿਦ ਲੈ ਕੇ ਘੋਲਾਂ ਨੂੰ ਹੋਰ ਮਜ਼ਬੂਤ ਕਰਦੇ ਰਵਾਂਗੇ, ਕਿਉਂਕਿ ਸ਼ਹੀਦ ਸਦਾ ਹੀ ਸੰਘਰਸ਼ੀ ਲੋਕਾਂ ਲਈ, ਆਪਣੀ ਕੌਮ ਲਈ ਇੱਕ ਚੰਗੀ ਲਾਈਨ ਦੇਣ ਦਾ ਕੰਮ ਕਰਦੇ ਹੈ। ਸ਼ਹਾਦਤਾਂ ਸੰਘਰਸ਼ਾਂ ਦਾ ਮੁੱਢ ਬਣਦੀਆਂ ਨੇ। ਸੋ ਇਸ ਆਸ ਨਾਲ ਕਿ ਪ੍ਰੀਤਮ ਸਿੰਘ ਦੀ ਸ਼ਹਾਦਤ ਵੇਲੇ ਕਹੇ ਸ਼ਬਦ ਸਿਰੇ ਚੜ੍ਹੇ। ਦੂਜੀ ਸੱਚੀ ਸ਼ਰਧਾਂਜਲੀ ਇਸ ਆਸ ਨਾਲ ਦੇ ਰਹੇ ਹਾਂ ਕਿ ਅਸੀਂ ਇਸ ਘੋਲ ਨੂੰ ਜਿੱਤਣ ਤੱਕ ਲੜਾਂਗੇ, ਪਿੱਛੇ ਨਹੀਂ ਹਟਾਂਗੇ। ਇਸ ਗੱਲ ਦਾ ਅਹਿਦ ਲੈ ਕੇ ਅਸੀਂ ਆਪਣੇ ਵੱਲੋਂ, ਭਾਰਤੀ ਕਿਸਾਨ ਯੂਨੀਅਨ ਏਕਤਾ azad ਵੱਲੋਂ ਸੱਚੀ ਸ਼ਰਧਾਂਜਲੀ ਦੇ ਰਹੇ ਹਾਂ ਤੇ ਆਏ ਹੋਏ ਬਾਹਰੋਂ ਜਥੇਬੰਦੀਆਂ ਦੇ ਲੀਡਰ ਸਾਹਿਬਾਨ, ਵੱਖ-ਵੱਖ ਜਥੇਬੰਦੀਆਂ ਦੇ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।